ਆ ਭਾਈ ਅੱਜ ਕੱਲ੍ਹ ਦੇ ਜਵਾਕਾਂ ਦੀ ਵੀ ਹੱਦ ਹੋਈ ਪਈ ਆ, ਬਾਹਲੇ ਅੜਬ ਹੁੰਦੇ ਆ ਪਤੰਦਰ। ਮੈਂ ਗੱਲ ਕਰਦਾ, ਥੋੜੇ ਕੁ ਦਿਨ ਪਹਿਲਾਂ ਦੀਵਾਲੀ ਲੰਘ ਕੇ ਗਿਆ, ਕੋਲੇ ਖੋੜੇ ਥੋੜੇ ਜਿਹੇ ਬੱਚੇ ਨਾ ਇਕੱਠੇ ਹੋ ਕੇ ਪਟਾਕੇ ਚਲਾਈ ਜਾਂਦੇ ਸੀ। ਪਟਾਕੇ ਕਾਹਦੇ ਚਲਾਉਂਦੇ ਸੀ ਭਾਈ? ਇੱਕ ਪਟਾਕੇ ਵਿੱਚ ਨਾ ਚਿੰਗਾਰੀ ਲਗਾਈ ਹੀ ਸੀ ਕਿ ਆ ਸਾਹਮਣੇ ਨਾ ਇੱਕ ਆਂਟੀ ਜੀ ਤੁਰੀ ਆਉਂਦੀ ਸੀ, ਸਭ ਚੀਕਣ ਲੱਗੇ। ਆਂਟੀ ਨੂੰ ਕਹਿੰਦੇ, ਆਂਟੀ ਪਟਾਕਾ, ਆਂਟੀ ਪਟਾਕਾ, ਆਂਟੀ ਪਟਾਕਾ। ਆਂਟੀ ਭਾਈ ਉਹ ਬਾਹਲੀ ਖੁਸ਼ ਹੋ ਗਈ। ਆਂਟੀ ਮੁਸਕਰਾਉਂਦੀ ਹੋਈ ਬੋਲੀ, ਕਹਿੰਦੀ, ਪਾਗਲੋ, ਪਹਿਲਾਂ ਵਰਗੀ ਗੱਲ ਕਿੱਥੇ ਆ, ਹੁਣ ਤਾਂ ਆਂਟੀ ਬੁੜੀ ਹੋ ਗਈ। ਆ ਮੇਰੇ ਸਾਕਲੇ ਦੇ ਫੌਜੀ ਵੀ ਨਾ ਬਾਹਲੇ ਉਹ ਹੁੰਦੇ ਨੇ। ਆ ਇੱਕ ਫੌਜੀ ਨਾ ਭਾਈ ਛੁੱਟੀ ਵਾਪਸ ਆਉਂਦਾ ਘਰੋਂ ਥੋੜੇ ਦਿਨਾਂ ਬਾਅਦ ਆਉਂਦਾ ਹੁੰਦਾ ਨਾ, ਰਾਹ 'ਚ ਉਹ ਮੰਡੀ ਤੋਂ ਨਾ ਇੱਕ ਮੱਝ ਲਿਆਉਂਦਾ। ਮੱਝ ਜਦੋਂ ਲਿਆਉਂਦਾ ਨਾ, ਇੱਕ ਦਿਨ ਨਾ ਫੌਜੀ ਨੂੰ ਬੜਾ ਗੁੱਸਾ ਚੜਦਾ, ਉਹਦੀ ਮੱਝ ਨੂੰ ਨਾ ਕੁੱਟ-ਕੁੱਟ ਕੇ ਮੱਝ ਦੀ ਰੇਲ ਬਣਾਈ ਜਾਂਦੇ। ਉਹਦੇ ਘਰ ਵਾਲੀ ਕਹਿੰਦੀ ਵੇ ਕਿਉਂ ਕੁੱਟੀ ਜਾਂਦਾ, ਇਹ ਤਾਂ ਇਹਨੇ ਦੁੱਧ ਨਹੀਂ ਚਾ ਦੇਣਾ। ਤੇ ਫੌਜੀ ਕਿਹੜਾ ਘੱਟ ਸੀ, ਫੌਜੀ ਕਹਿੰਦਾ, ਦੁੱਧ ਕਿਹਨੂੰ ਚਾਹੀਦਾ, ਮੈਨੂੰ ਤਾਂ ਡਿਸਪਲੇਨ ਚਾਹੀਦਾ, ਡਿਸਪਲੇਨ।